ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ, ਜਿਨ੍ਹਾਂ ਵਿੱਚੋਂ ਜਦੋਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦੀ ਪ੍ਰੀਖਿਆ ਲਈ। ਇੱਕ ਦਿਨ ਫਰਸ਼ ਉੱਤੇ ਬਿੱਲੀ ਹੱਗ ਗਈ ਤਾਂ ਚੂਹਾ ਮੋਇਆ ਹੋਇਆ ਸੁੱਟ ਗਈ। ਬਾਬਾ ਜੀ ਨੇ ਬਚਨ ਦੀ ਪ੍ਰੀਖਿਆ ਵਾਸਤੇ ਸ੍ਰੀ ਚੰਦ ਜੀ ਨੂੰ ਕਿਹਾ, ਇਸ ਮੈਲੇ ਔਰ ਚੂਹੇ ਨੂੰ ਉਠਾ ਦਿਓ। ਉਹ ਬੋਲੇ, ਮੈਂ ਕੋਈ ਭੰਗੀ ਨਹੀਂ। ਲਖਮੀ ਚੰਦ ਨੇ ਵੀ ਆਖਿਆ, ਤੁਹਾਡੀ ਮੱਤ ਠਿਕਾਣੇ ਨਹੀਂ ਰਹੀ, ਭਲੇ ਮਾਨਸਾਂ ਦੇ ਪੁੱਤਰ ਇਹੋ ਜਿਹੇ ਕੰਮ ਨਹੀਂ ਕਰਦੇ। ਫਿਰ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਉਹਨਾਂ ਝੱਟ ਫਰਸ਼ ਧੋ ਕੇ ਸਾਫ਼ ਕਰ ਦਿੱਤਾ। ਫਿਰ ਇੱਕ ਦਿਨ ਬਹੁਤ ਮੀਂਹ ਪਿਆ। ਰਾਤ ਨੂੰ ਧਰਮਸ਼ਾਲਾ ਦੀ ਕੰਧ ਢਹਿ ਪਈ। ਪੁੱਤਰਾਂ ਨੂੰ ਹੁਕਮ ਹੋਇਆ, ਹੁਣੇ ਬਣਾਓ। ਉਹਨਾਂ ਜਵਾਬ ਦਿੱਤਾ, ਸਵੇਰੇ ਰਾਜ ਮਜ਼ਦੂਰ ਲਾ ਕੇ ਬਣਾ ਦੇਵਾਂਗੇ। ਇਸ ਤਰ੍ਹਾਂ ਹੀ ਹੋਰ ਸੇਵਕਾਂ ਨੇ ਵੀ ਕਿਹਾ। ਜਦ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਉਹ ਝੱਟ ਬਣਾਉਣ ਲੱਗ ਪਏ। ਗੁਰੂ ਮਹਾਰਾਜ ਨੇ ਵਿੰਗੀ ਜਾਣ ਕੇ ਢੁਆ ਦਿੱਤੀ। ਲਹਿਣਾ ਜੀ ਨੇ ਫਿਰ ਬਣਾ ਦਿੱਤੀ। ਇਸੇ ਤਰ੍ਹਾਂ ਹੀ ਚਾਰ ਵਾਰ ਕੀਤਾ। ਸ੍ਰੀ ਮਾਤਾ ਸੁਲੱਖਣੀ ਜੀ ਨੇ ਕਿਹਾ, ਭਾਈ ਲਹਿਣਾ, ਇਹ ਤਾਂ ਬੇਪਰਵਾਹ ਹਨ, ਤੂੰ ਵੀ ਇਹੋ ਜਿਹਾ ਹੀ ਹੋ ਗਿਆ ਹੈ। ਤਾਂ ਲਹਿਣਾ ਜੀ ਨੇ ਉੱਤਰ ਦਿੱਤਾ, ਮਾਤਾ ਜੀ, ਸੇਵਕ ਨੇ ਤਾਂ ਸੇਵਾ ਕਰਕੇ ਹੀ ਦੇਹ ਪਵਿੱਤਰ ਕਰਨੀ ਹੈ, ਕੰਧ ਦੇ ਬਣਾਉਣ ਨਾਲ ਕੋਈ ਪ੍ਰਯੋਜਨ ਨਹੀਂ। ਇਸ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਪਾਸ ਸੁੱਚੇ ਸੁਲੇਮਾਨੀ ਪੱਥਰ ਦਾ ਇੱਕ ਕਟੋਰਾ ਸੀ। ਗੁਰੂ ਮਹਾਰਾਜ ਨੇ ਡੂੰਘੇ ਚਿੱਕੜ ਵਿੱਚ ਸੁੱਟ ਦਿੱਤਾ। ਪੁੱਤਰ, ਸਿੱਖ ਸੇਵਕ ਸਭ ਨਾਲ ਸਨ। ਗੁਰੂ ਮਹਾਰਾਜ ਨੇ ਪੁੱਤਰਾਂ ਨੂੰ ਹੁਕਮ ਦਿੱਤਾ। ਉਹਨਾਂ ਕਿਹਾ, ਕਿਸੇ ਕੋਲੋਂ ਕਢਵਾ ਲਵਾਂਗੇ, ਤੁਸੀਂ ਡੇਰੇ ਚੱਲੋ। ਸਿੱਖਾਂ ਨੇ ਵੀ ਆਖਿਆ, ਸਾਹਿਬਜ਼ਾਦੇ ਸੱਚ ਆਖਦੇ ਹਨ। ਜਦ ਗੁਰੂ ਜੀ ਨੇ ਲਹਿਣੇ ਵੱਲ ਤੱਕਿਆ ਤਾਂ ਉਹਨਾਂ ਝੱਟ ਕਟੋਰਾ ਕੱਢ ਕੇ ਧੋ ਮਾਂਜ ਕੇ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਆਪ ਕੱਪੜੇ ਧੋ ਕੇ ਇਸ਼ਨਾਨ ਕਰਕੇ ਡੇਰੇ ਆ ਗਏ। ਇੱਕ ਦਫਾ ਬਹੁਤ ਝੜੀ ਲੱਗੀ ਸੀ। 3 ਦਿਨ ਇਸੇ ਤਰ੍ਹਾਂ ਹੀ ਰਿਹਾ। ਲੰਗਰ ਦਾ ਕੋਈ ਠੀਕ ਪ੍ਰਬੰਧ ਨਹੀਂ ਸੀ। ਮਗਰੋਂ ਬਹੁਤ ਸਾਰੀ ਸੰਗਤ ਆ ਗਈ ਤਾਂ ਸਿੱਖਾਂ ਨੇ ਕਿਹਾ, ਗੁਰੂ ਜੀ, ਸੰਗਤ ਬਹੁਤ ਆ ਗਈ ਹੈ, ਲੰਗਰ ਨਹੀਂ ਹੈ। ਤਾਂ ਗੁਰੂ ਜੀ ਨੇ ਸ੍ਰੀ ਚੰਦ ਜੀ ਨੂੰ ਕਿਹਾ, ਇਸ ਕਿੱਕਰ ਉੱਤੇ ਚੜ੍ਹ ਕੇ ਹਲੂਣਾ ਦੇ, ਮਠਿਆਈ ਬੇਅੰਤ ਡਿੱਗੇਗੀ। ਤਾਂ ਸ੍ਰੀ ਚੰਦ ਜੀ ਨੇ ਜਵਾਬ ਦਿੱਤਾ ਕਿ ਆਪ ਮਖੌਲ ਕਰਦੇ ਹੋ। ਇਸੇ ਤਰ੍ਹਾਂ ਹੀ ਲਖਮੀ ਚੰਦ ਨੇ ਵੀ ਜਵਾਬ ਦਿੱਤਾ। ਫਿਰ ਗੁਰੂ ਜੀ ਬੋਲੇ, ਬੱਚਾ ਲਹਿਣਿਆ, ਤੂੰ ਹੀ ਸੰਗਤ ਨੂੰ ਕਿੱਕਰ ਹਿਲਾ ਕੇ ਮਠਿਆਈ ਛਕਾ। ਤਾਂ ਲਹਿਣਾ ਜੀ ਨੇ ਕਿੱਕਰ ਹਿਲਾਈ ਤਾਂ ਸੰਗਤ ਨੇ ਰੱਜ ਕੇ ਮਠਿਆਈ ਛਕੀ ਔਰ ਬਾਕੀ ਦੀ ਪੱਲੇ ਬੰਨ੍ਹੀ। ਇੱਕ ਦਿਨ ਗੁਰੂ ਜੀ ਸਿੱਖੀ ਪਰਖਣ ਵਾਸਤੇ ਫਟੇ ਪੁਰਾਣੇ ਮੈਲੇ ਕੁਚੈਲੇ ਕੱਪੜੇ ਪਾ ਕੇ, ਹੱਥ ਵਿੱਚ ਛੁਰਾ ਤੇ ਡੰਡਾ ਲੈ ਕੇ, ਪੰਜ ਚਾਰ ਕੁੱਤੇ ਕੁੱਤੀਆਂ ਲੈ ਕੇ ਜੰਗਲ ਵਿੱਚੋਂ ਧਰਮਸ਼ਾਲਾ ਵਿੱਚ ਆ ਗਏ। ਜਿਹੜਾ ਅੱਗੋਂ ਆਵੇ, ਉਹਨੂੰ ਪੁੱਛਣ, ਤੂੰ ਕੌਣ ਹੈ? ਜਿਹੜਾ ਅੱਗੋਂ ਆਖੇ ਮੈਂ ਸਿੱਖ ਹਾਂ, ਉਸੇ ਨੂੰ ਹੀ ਦੋ ਚਾਰ ਸੋਟੇ ਜੜ ਦੇਣ। ਬਹੁਤ ਸਿੱਖ ਕੁੱਟੇ, ਅੰਤ ਨੂੰ ਭਾਜੜ ਪੈ ਗਈ। ਫਿਰ ਦਰਿਆ ਦੇ ਕੰਢੇ ਤੇ ਗਏ। ਭਾਈ ਬੁੱਢਾ ਆਦਿਕ ਪੰਜ ਸਿੱਖ ਨਾਲ ਰਹੇ, ਬਾਕੀ ਦੇ ਸਭ ਭੱਜ ਗਏ। ਤਾਂ ਗੁਰੂ ਜੀ ਰਾਤ ਬੜੀ ਦੰਡਕ ਬਨ ਵਿੱਚ ਚਲੇ ਗਏ। ਅੱਗੇ ਇੱਕ ਜਗ੍ਹਾ ਬੜਾ ਅੱਗ ਦਾ ਢੇਰ ਲੱਗਿਆ ਹੋਇਆ ਸੀ। ਗੁਰੂ ਜੀ ਨੇ ਸਿੱਖਾਂ ਨੂੰ ਪੁੱਛਿਆ, ਤੁਸੀਂ ਮੇਰੇ ਮਗਰ ਕੀ ਕਰਨ ਆਏ ਹੋ? ਤਾਂ ਸਿੱਖਾਂ ਨੇ ਉੱਤਰ ਦਿੱਤਾ, ਗੁਰੂ ਜੀ, ਅਸੀਂ ਆਪ ਦੇ ਸਿੱਖ ਹਾਂ। ਗੁਰੂ ਜੀ ਨੇ ਕਿਹਾ, ਜੇ ਮੇਰੇ ਸਿੱਖ ਹੋ ਤਾਂ ਇਸ ਅੱਗ ਵਿੱਚ ਛਾਲ ਮਾਰੋ। ਤਾਂ ਸਭ ਸਿੱਖ ਚੁੱਪ ਕਰ ਗਏ। ਭਾਈ ਲਹਿਣਾ ਜੀ ਨੇ ਛਾਲ ਮਾਰ ਦਿੱਤੀ ਤਾਂ ਅੱਗੋਂ ਠੰਡੀ ਠਾਰ ਇੱਕ ਬੂਟੀ ਨਜ਼ਰ ਆਈ, ਜੋ ਰਾਤ ਦੇ ਵਕਤ ਅੱਗ ਵਾਂਗ ਚਮਕਦੀ ਹੈ। ਇਸੇ ਤਰ੍ਹਾਂ ਹੀ ਇੱਕ ਦਿਨ ਰਾਵੀ ਦੇ ਕਿਨਾਰੇ ਬਾਬਾ ਜੀ ਆ ਬੈਠੇ। ਸਭ ਸੰਗਤ ਉੱਥੇ ਹੀ ਇਕੱਠੀ ਹੋ ਗਈ। ਉੱਥੇ ਇੱਕ ਮੁਰਦਾ ਪਿਆ ਵੇਖ ਕੇ ਬਾਬਾ ਜੀ ਨੇ ਕਿਹਾ, ਜਿਹੜਾ ਸਾਡਾ ਸਿੱਖ ਹੈ, ਇਸ ਮੁਰਦੇ ਨੂੰ ਖਾਵੇ, ਜਿਹੜਾ ਨਾ ਖਾਏ ਉਹ ਚਲਾ ਜਾਵੇ। ਸਭ ਸੰਗਤ ਨੇ ਮੂੰਹ ਨੀਵਾਂ ਪਾ ਲਿਆ। ਭਾਈ ਲਹਿਣਾ ਜੀ ਨੇ ਬੇਨਤੀ ਕੀਤੀ ਕਿ ਸਿਰ ਵੱਲੋਂ ਖਾਵਾਂ ਜਾਂ ਪੈਰਾਂ ਵੱਲੋਂ? ਤਾਂ ਹੁਕਮ ਹੋਇਆ, ਵਿਚਕਾਰੋਂ। ਜਦ ਲਹਿਣਾ ਜੀ ਨੇ ਕੱਪੜਾ ਚੁੱਕਿਆ ਤਾਂ ਕੜਾਹ ਪ੍ਰਸ਼ਾਦ ਨਿਕਲਿਆ। ਹਾਂਜੀ, ਇਹ ਮੇਰੀ ਅੱਜ ਦੀਆਂ ਤੁਹਾਨੂੰ ਸਾਖੀਆਂ ਸੁਣਾਈਆਂ ਮੈਂ ਗੁਰੂ ਨਾਨਕ ਦੇਵ ਜੀ ਤੇ ਭਾਈ ਲਹਿਣਾ ਜੀ ਦੀਆਂ। ਮੇਰੀ ਵੀਡੀਓ ਦੇਖਣ ਲਈ ਸਭ ਬੱਚਿਆਂ ਦਾ ਧੰਨਵਾਦ। ਸਾਖੀ ਸੁਣਨ ਵਾਸਤੇ ਸਾਰੇ ਬੱਚਿਆਂ ਦਾ ਧੰਨਵਾਦ। ਮੈਨੂੰ ਇਨਕਰੇਜ ਕਰਨ ਵਾਸਤੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਵੀ ਦਬਾਉਣਾ। ਸਭ ਬੱਚਿਆਂ ਦਾ ਧੰਨਵਾਦ, ਧੰਨਵਾਦ।